Say shree akl ji, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਪ੍ਰਿੰਟ, ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣਾ ਬਹੁਤ ਜ਼ਿਆਦਾ ਸੋਹਣਾ ਪਸ਼ਮੀਨੇ ਦੇ ਉੱਤੇ ਰੈੱਡ ਕਲਰ ਦਾ ਸੂਟ ਹੈ ਤੇ ਬਨਾਰਸੀ ਪਸ਼ਮੀਨਾ ਹੈ ਜੀ ਇਹ ਵਾਲਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹਦਾ, ਤੁਸੀਂ ਦੇਖ ਸਕਦੇ ਹੋ। ਬਨਾਰਸੀ ਦੇ ਵਿੱਚ ਪਸ਼ਮੀਨਾ ਹੈ ਜੀ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਸੂਟ ਹੈ ਰੈੱਡ ਕਲਰ ਦੇ ਵਿੱਚ। ਤੇ ਇਹ ਵਾਲਾ ਹੈਗਾ ਜੀ ਨੈਕ ਦਾ ਡਿਜ਼ਾਈਨ ਇਦਾਂ ਬਣਿਆ ਹੋਇਆ ਤੇ ਇਹ ਵਾਲਾ ਹੈਗਾ ਜੀ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਨਾਰਸੀ ਪਸ਼ਮੀਨੇ ਦਾ ਸੂਟ ਹੈ ਜੀ ਤੇ ਨਾਲ ਹੀ ਬਾਜੂ ਦਿੱਤੀਆਂ ਹੋਈਆਂ ਨੇ ਤੇ ਨਾਲ ਹੀ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਦਿੱਤੀਆਂ ਹੋਈਆਂ ਨੇ। ਤੇ ਬੈਕ ਸਾਈਡ ਤੇ ਜਿੱਦਾਂ ਹੀ ਫਰੰਟ ਦੇ ਉੱਤੇ ਵਾਲਾ ਬਨਾਰਸੀ ਪ੍ਰਿੰਟ ਹੈ, ਉਦਾਂ ਹੀ ਕੀਤਾ ਹੋਇਆ ਬੈਕ ਸਾਈਡ ਦੇ ਉੱਤੇ ਤੇ ਨਾਲ ਬਾਜੂ ਦਿੱਤੀਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਨਾਲ ਇਹਦੇ ਰੱਖੀ ਹੋਈ ਹੈ ਜੀ ਬਹੁਤ ਜ਼ਿਆਦਾ ਸੋਹਣੀ ਬਨਾਰਸੀ ਹੀ ਬਾਟਮ ਹੈ, ਬਹੁਤ ਜ਼ਿਆਦਾ ਸੋਹਣੀ ਬਾਟਮ ਹੈ, ਤੁਸੀਂ ਦੇਖ ਸਕਦੇ ਹੋ। ਤੇ ਵਾਲਾ ਆਏਗਾ ਜੀ ਮੂਹਰੀ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਬਾਰਡਰ ਬਣਿਆ ਹੋਇਆ ਤੇ ਨਾਲ ਹੀ ਬਾਰਡਰ ਦਾ ਸ਼ਾਲ ਰਹੇਗਾ ਜੀ। ਲੈਂਥ ਪੂਰੀ 2.5 ਮੀਟਰ ਦੀ ਹੈ ਜੀ ਸ਼ਾਲ ਦੀ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਦੇ ਵਿੱਚ ਹੋਰ ਕਲਰ ਵੀ ਮੰਗਵਾ ਸਕਦੇ ਹੋ। ਤੇ ਆਪਾਂ ਜੇ ਤੁਸੀਂ ਬਨਾਰਸੀ ਦੇ ਵਿੱਚ ਹੋਰ ਕਲਰ ਦੇਖਣਾ ਚਾਹੁੰਦੇ ਹੋ ਤਾਂ ਮੇਰੇ WhatsApp link ਨੂੰ ਜ਼ਰੂਰ ਜੁਆਇਨ ਕਰੋ ਜੀ ਤੇ ਉੱਥੇ ਆਪਾਂ ਨੇ ਸੋਹਣੇ ਸੋਹਣੇ ਪ੍ਰਿੰਟ ਸੂਟ ਪਾਏ ਹੁੰਦੇ ਨੇ, ਤੁਸੀਂ ਘਰ ਬੈਠੇ ਪ੍ਰਿੰਟ ਸੂਟ ਆਰਡਰ ਕਰ ਸਕਦੇ ਹੋ। ਪਸ਼ਮੀਨੇ ਦਾ ਸੂਟ ਹੈ ਤੇ ਇਹਦੇ ਨਾਲ ਵੀ ਸ਼ਾਲ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਆਪਾਂ ਨੇ ਥੋੜਾ ਹੀ ਸਟਾਕ ਮੰਗਵਾਇਆ ਹੈ ਜੀ, ਆਪਾਂ ਕਸਟਮਰ ਦੀ ਪਸੰਦ ਦੇ ਅਨੁਸਾਰ ਹੀ ਸੂਟ ਲੈ ਕੇ ਆਏ ਆ। ਤੇ ਰੀਵਾ ਬ੍ਰਾਂਡ ਦਾ ਸੂਟ ਹੈ ਜੀ ਇਹ ਵਾਲਾ, ਇਹ ਤੇ ਕੋਈ ਵੀ ਬੁਰ ਵਗੈਰਾ ਨਹੀਂ ਆਊਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਛੋਟੀ ਬੂਟੀ ਦਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਲਾਈਟ ਕਲਰ ਦੇ ਵਿੱਚ ਸੂਟ ਨੇ ਜੀ ਇਹ ਵਾਲੇ।
ਤੇ ਨਾਲ ਪੂਰਾ ਖੁੱਲਾ ਡੁੱਲਾ ਸ਼ਾਲ ਹੈ ਜੀ। ਸ਼ਾਲ ਦਾ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਤੇ ਪਿਆਰਾ ਜਿਹਾ ਹੈ ਜੀ, ਪਿਆਰਾ ਜਿਹਾ ਸ਼ਾਲ ਬਣਿਆ ਹੋਇਆ। ਜੇ ਇਹਦੇ ਵਿੱਚ ਵੀ ਤੁਸੀਂ ਪ੍ਰਿੰਟ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਨੈਕਸਟ ਨੇ ਜੀ ਆਪਣੇ ਕੋਲ ਕੋਟਰਾਈ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਮੈਚਿੰਗ ਸੂਟ ਨੇ ਜੀ ਸਾਰੇ। ਤੇ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਪਲੇਨ ਬਾਟਮ ਹੈ ਜੀ, ਬਹੁਤ ਜ਼ਿਆਦਾ ਸੋਹਣਾ ਅਲੱਗ ਜਿਹਾ ਪ੍ਰਿੰਟ ਹੈ ਤੇ ਨਾਲ ਗ੍ਰੀਨ ਕਲਰ ਦੀ ਬਾਟਮ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਸੂਟਾਂ ਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਤੇ ਇਹਨਾਂ ਨਾਲ ਦੁਪੱਟੇ ਨਹੀਂ ਹੈਗੇ, ਜੇ ਤੁਸੀਂ ਦੁਪੱਟੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟੇ ਵੀ ਡਾਈ ਕਰਕੇ ਦੇ ਦਾਂਗੇ ਜੀ। ਹੁਣ ਆਪਣੇ ਕੋਲ ਸਾਰੇ ਕੋਟਰਾਈ ਦੇ ਹੀ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਸਾਰੇ ਪ੍ਰਿੰਟ ਅਲੱਗ-ਅਲੱਗ ਪ੍ਰਿੰਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨਿੰਗ ਆ ਸਾਰੇ ਪ੍ਰਿੰਟਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਰੱਖੀ ਹੋਈ ਹੈ ਮਹਿਰੂਨ ਕਲਰ ਦੀ ਬਾਟਮ। ਜੇ ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਜਾਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਬਲੂ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਪੀਚ ਕਲਰ ਦੇ ਤੇ ਪਿੰਕ ਕਲਰ ਦੇ ਨਾਲ ਫਲਾਵਰ ਬਣੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੀ ਅਲੱਗ ਜੀ ਪ੍ਰਿੰਟਿੰਗ ਆ ਸਾਰੇ ਹੀ ਸੂਟਾਂ ਦੀ। ਤੇ ਇਹਦੇ ਨਾਲ ਵੀ ਪਲੇਨ ਬਾਟਮ ਹੈ ਜੀ। ਨੈਕਸਟ ਸੂਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੇ ਫਲਾਵਰ ਬਣੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ ਸੂਟ ਦੇ ਵਿੱਚ। ਤੇ ਇਹਦੇ ਨਾਲ ਵੀ ਪੀਚ ਕਲਰ ਦੀ ਬਾਟਮ ਆਊਗੀ। ਜਿਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਹੈ ਪ੍ਰਿੰਟ ਦੇ ਵਿੱਚ ਤੇ ਨਾਲ ਬਹੁਤ ਜ਼ਿਆਦਾ ਸੋਹਣੀ ਮਹਿਰੂਨ ਕਲਰ ਦੀ ਬਾਟਮ ਆਊਗੀ। ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਐਦਾਂ ਦੇ ਹੋਰ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਤੱਕ ਮੇਰੀ ਵੀਡੀਓ ਆਸਾਨੀ ਨਾਲ ਪਹੁੰਚ ਸਕੇ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Say shree akl ji. ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.